ਪੰਜਾਬ ਸਰਕਾਰ ਪੰਜਾਬ ਦੇ ਵਿੱਚ ਜਿਹੜੇ ਤਹਿਸੀਲਾਂ ਹੈ, ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਲਿਖਦੇ ਆ ਜਿਹੜੇ, ਵਸੀਕਰਨ ਕਹਿ ਲਿਖ ਕਿਹਾ ਜਾਂਦਾ ਉਹਨਾਂ ਨੂੰ, ਅਤੇ typists ਹੈ, ਡਾਟਾ ਆਪਰੇਟਰ ਹੈ, ਜਿਹੜੇ ਕਿ ਫਰਦ ਕੇਂਦਰਾਂ 'ਚ ਕੰਮ ਕਰਦੇ ਹੈ, ਸਾਰਾ ਕੰਮ ਤਹਿਸੀਲ ਦਾ ਆਨਲਾਈਨ ਕਰਨ ਜਾ ਰਹੀ ਹੈ। ਉਸ ਦੇ ਤਹਿਤ ਸੁਵਿਧਾ ਕੇਂਦਰਾਂ ਦੇ ਵਿੱਚ ਕੰਮ ਤਬਦੀਲ ਹੋ ਜਾਣਾ ਹੈ। ਕਿਸੇ ਨੇ ਰਜਿਸਟਰੀ ਕਰਾਉਣੀ ਹੈ ਤਾਂ ਉੱਥੇ ਰਜਿਸਟਰੀ ਲਿਖਣ ਵਾਲਾ ਵੀ ਸੁਵਿਧਾ ਕੇਂਦਰ ਦੇ ਵਿੱਚ ਹੀ ਹੋਵੇਗਾ, ਜਿੱਥੇ ਕਿ ਇੱਕ ਨਿ- ਫੀਸ ਨਿਸ਼ਚਿਤ ਕੀਤੀ ਜਾਣੀ ਹੈ। ਇਸ ਦੇ ਲਈ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ। ਜਿਹੜੇ ਸਾਡੇ ਸੂਤਰ ਦੱਸ ਰਹੇ ਹੈ ਵੀ ਟ੍ਰੇਨਿੰਗ ਵੀ ਉਹਨਾਂ ਨੂੰ ਦੇ ਦਿੱਤੀ ਗਈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸੁਵਿਧਾ ਕੇਂਦਰਾਂ ਦੇ ਵਿੱਚ ਰਜਿਸਟਰੀਆਂ ਲਿਖੀਆਂ ਜਾਣਗੀਆਂ। ਉਸ ਦੇ ਨਾਲ ਜਿਹੜੇ ਤਹਿਸੀਲਾਂ ਦੇ ਵਿੱਚ ਹਜ਼ਾਰਾਂ ਨੌਜਵਾਨ ਰਜਿਸਟਰੀਆਂ ਲਿਖਦਾ ਹੈ ਜਾਂ ਟਾਈ- ਟਾਈਪ ਕਰਦਾ ਹੈ, ਉਨ ਸਾਰਿਆਂ ਦਾ ਕਾਰੋਬਾਰ ਪ੍ਰਭਾਵਿਤ ਹੋਣ ਜਾ ਰਿਹਾ ਹੈ। ਫਰਦ ਕੇਂਦਰਾਂ ਵਿੱਚ ਕੰਮ ਕਰਨ ਵਾਲੇ ਜਿਹੜੇ ਨੌਜਵਾਨ ਹੈ, ਅੱਠ ਅੱਠ ਦਸ ਦਸ ਸਾਲ ਤੋਂ ਪ੍ਰਾਈਵੇਟ ਕੰਪਨੀ ਆਊਟਸੋਰਸ ਤੇ ਉੱਥੇ ਕੰਮ ਕਰ ਰਹੇ ਸੀ, ਉਹ ਵੀ ਬੇਰੋਜ਼ਗਾਰ ਹੋਣ ਜਾ ਰਹੇ। ਉਹਨਾਂ ਨੂੰ ਆਪਣੀ ਚਿੰਤਾ ਸਤਾ ਰਹੀ ਹੈ ਵੀ ਸਾਡਾ ਕੀ ਬਣੇਗਾ, ਅਸੀਂ ਇੰਨੇ ਇੰਨੇ ਸਾਲ ਹੋ ਗਏ ਹੈ, ਤਨਖਾਹ ਸਾਨੂੰ ਦੋ ਦੋ ਤਿੰਨ ਤਿੰਨ ਮਹੀਨੇ ਤੋਂ ਨਹੀਂ ਮਿਲ ਰਹੀ ਹੈ ਹੁਣ। ਔਰ ਜਿਹੜੇ ਤਹਿਸੀਲ ਦੇ ਵਿੱਚ ਜੋ ਵੀ ਕੰਮ ਕਰਨ ਵਾਲੇ ਹੈ, ਤਹਿਸੀਲਾਂ 'ਚ ਪੰਜਾਬ ਦੇ ਵਿੱਚ ਲੱਖਾਂ ਨੌਜਵਾਨ ਹੈ ਔਰ ਲੱਖਾਂ ਲੋਕਾਂ ਦਾ ਰੁਜ਼ਗਾਰ, ਉਹਨਾਂ ਦੇ ਪਰਿਵਾਰ ਇਸ ਕੰਮ ਨਾਲ ਪਲ ਰਹੇ ਹੈ। ਇਹ ਕੰਮ ਸੁਵਿਧਾ ਕੇਂਦਰਾਂ ਵਿੱਚ ਤਬਦੀਲ ਹੋਣ ਨਾਲ ਇਹਨਾਂ ਦਾ ਪ੍ਰਭਾਵਿਤ ਹੋਵੇਗਾ। ਦੂਜੇ ਪਾਸੇ ਸੁਵਿਧਾ ਕੇਂਦਰਾਂ ਵਿੱਚ ਜਿਹੜੇ ਕੰਮ ਕਰਦੇ ਹੈ, ਉੱਥੇ ਵੀ ਨਫਰੀ ਵਧਣੀ ਚਾਹੀਦੀ ਹੈ, ਕਿਉਂਕਿ ਇੱਕ ਸ਼ਹਿਰ ਦੇ ਵਿੱਚ ਦੋ ਸੁਵਿਧਾ ਕੇਂਦਰ ਹੁੰਦੇ ਹੈ, ਉੱਥੇ ਚਾਰ ਜਾਂ ਪੰਜ ਕਾਊਂਟਰ ਬਣਾਏ ਜਾਂਦੇ ਹੈ। ਰਜਿਸਟਰੀਆਂ ਦਾ ਕੰਮ ਉੱਥੇ ਪਹੁੰਚ ਜਾਏਗਾ ਤਾਂ ਔਰ ਜ਼ਿਆਦਾ ਉੱਥੇ ਕੰਮ ਦਾ ਬੋਝ ਉਹਨਾਂ 'ਤੇ ਪੈ ਜਾਣਾ। ਉਹਨਾਂ ਦੀ ਤਨਖਾਹ ਵੀ ਨਾਮ ਮਾਤਰ ਹੈ, ਅੱਠ ਦਸ ਹਜ਼ਾਰ ਤਨਖਾਹ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਉਹਨਾਂ ਦੇ ਵਿੱਚ ਵੀ ਇਸ ਚੀਜ਼ ਦਾ ਗੁੱਸਾ ਹੈ ਵੀ ਅੱਠ ਦਸ ਹਜ਼ਾਰ ਦੇ ਵਿੱਚ ਇਸ ਮਹਿੰਗਾਈ ਦੇ ਵਿੱਚ ਗੁਜ਼ਾਰਾ ਨਹੀਂ ਹੋ ਸਕਦਾ। ਜੇ ਬੋਲਦੇ ਹੈ ਤਾਂ ਕੰਪਨੀਆਂ ਉਹਨਾਂ ਨੂੰ ਕੱਢ ਦਿੰਦੀਆਂ ਹਨ। ਹੁਣ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਹੈ, ਉਹਨਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਇੱਕ ਚੰਗੀ ਸਾਖ ਬਣੇ, ਉਹਨਾਂ ਨੂੰ ਚੰਗੀ ਤਨਖਾਹ ਮਿਲੇ, ਉਹਨਾਂ ਨੂੰ ਰੁਜ਼ਗਾਰ ਉਹਨਾਂ ਦਾ ਕਾਇਮ ਰਹੇ। ਇਹ ਸਰਕਾਰ ਨੂੰ ਕਰਨਾ ਚਾਹੀਦਾ ਹੈ। ਇਹੀ ਉਹ ਨੌਜਵਾਨ ਅਪੀਲ ਵੀ ਕਰਦੇ ਹੈ।
ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਫਰਦ ਕੇਂਦਰ Samana ਹੈ, ਅਸੀਂ ਕਿਸ ਤਰ੍ਹਾਂ ਦੇ ਹਾਲਾਤ ਹੈ, ਜਿਹੜਾ ਕੀ ਕੀ ਕੰਮ ਤੁਹਾਨੂੰ ਨਵਾਂ ਹੋਰ ਮਿਲਣ ਜਾ ਰਿਹਾ ਹੈ?
ਸਾਡੇ ਕੋਲ ਜਿਵੇਂ ਫਰਦ ਦਾ ਕੰਮ ਆ ਰਿਹਾ ਜੀ ਅਤੇ ਆਪਣਾ ਰਜਿਸਟਰੀਆਂ ਦਾ ਹੋ ਗਿਆ, ਜਿਵੇਂ ਅਸੀਂ ਅਪੋਇੰਟਮੈਂਟ ਦਿਵਾਉਣੀ ਹੈ ਅਤੇ ਸੱਤ ਸਰਵਿਸ ਸਾਰੇ ਟਾਈਪ ਨੇ। ਅਤੇ ਉਸ ਤੋਂ ਬਾਅਦ ਆਪਣੇ ਕੋਲ ਸਾਰੀਆਂ ਜਿਵੇਂ ਸਾਂਝ ਦਾ ਵੀ ਆਪਣੇ ਕੋਲ ਕੰਮ ਹੈ ਜੀ, ਬਹੁਤ ਤਰ੍ਹਾਂ ਦੀਆਂ ਸਰਵਿਸਾਂ ਨੇ ਜੀ।
ਹੂੰ ਤੇ
ਹਾਂਜੀ ਹਾਂਜੀ।
ਕੰਮ ਦਾ ਜ਼ੋਰ ਤਾਂ ਤੁਹਾਡੇ ਤੇ ਪਹਿਲਾਂ ਹੀ ਆ।
ਕੰਮ ਇੰਨਾ ਪਹਿਲਾਂ ਕਿੰਨਾ ਪਹਿਲਾਂ ਪ੍ਰੈਸ਼ਰ ਕਿੰਨਾ ਹੈ?
ਹਾਂਜੀ ਹਾਂਜੀ, ਬਹੁਤ ਜਿਵੇਂ ਬਰਥ ਸਰਟੀਫਿਕੇਟ, ਕਾਸਟ ਸਰਟੀਫਿਕੇਟ ਹੋ ਗਿਆ ਜੀ ਅਤੇ ਸਾਂਝ ਦਾ ਹੋ ਗਿਆ, ਪੀ ਸੀ ਸੀਆਂ ਕਾਊਂਟਰ ਸਾਈਨ ਹੋ ਗਏ ਜੀ, ਕਾਫੀ ਕੁਝ ਸਰਵਿਸਾਂ ਨੇ ਜੀ ਸਾਡੇ ਕੋਲ।
ਹੂੰ ਤੋ ਮੰਨ ਲਓ ਇੰਨਾ ਕੰਮ ਪਹਿਲੇ ਹੀ ਹੈ ਤੇ ਇਹ ਰਜਿਸਟਰੀਆਂ ਹੋਰ ਆ ਜਾਣਗੀਆਂ ਤੇ ਬੰਦੇ ਤੁਹਾਡੇ ਕੋਲ ਘੱਟ ਹੈ, ਕੰਮ ਕਿਵੇਂ ਚੱਲੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੁਵਿਧਾ ਕੇਂਦਰ ਵੀ ਦੋ ਹੀ ਹੈ Samana 'ਚ।
ਹਾਂਜੀ ਹਾਂਜੀ, ਬਸ ਹਰਾਸਮੈਂਟ ਹੋਏਗੀ ਸਿਟੀਜ਼ਨ ਨੂੰ, ਥੋੜ੍ਹਾ ਜਿਹਾ ਵੇਟ ਟਾਈਮ ਕਾਫੀ ਲੱਗੇਗਾ ਐਂਟਰੀ ਨੂੰ ਜੀ।
ਹੂੰ
ਦੇਖਦੇ ਹਾਂ ਜੇ ਕਾਊਂਟਰ ਐਡ ਕਰਨਗੇ ਤਾਂ ਫਿਰ ਤਾਂ ਬਹੁਤ ਅੱਛਾ ਜੀ। ਹਾਂਜੀ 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 ਹਾਂਜੀ, ਜੇ ਕਾਊਂਟਰ ਐਡ ਕੀਤਾ ਫਿਰ ਤਾਂ ਚਲੋ ਵਧੀਆ ਚੱਲੇਗਾ, ਜੇ ਕਾਊਂਟਰ ਨਹੀਂ ਕਰਦੇ ਤਾਂ ਔਖਾ ਜੀ।
ਜੇ ਬੰਦੇ ਹੋਰ ਆਏ ਤੇ ਸੈਲਰੀ ਕਿੰਨੀ ਕੁ ਮਿਲ ਰਹੀ ਹੈ ਤੁਹਾਨੂੰ?
ਸੈਲਰੀ ਦਸ ਹਜ਼ਾਰ ਹੈ ਜੀ।
ਦਸ ਹਜ਼ਾਰ। ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਪੰਜ ਸਾਲ ਹੋ ਗਏ ਸਰ ਮੈਨੂੰ।
ਪੰਜ ਸਾਲ। ਬਾਕੀ ਜਿਹੜੇ ਹੋਰ ਬੱਚੇ ਹੈ?
ਹਾਂਜੀ ਹਾਂਜੀ। ਉਹਨਾਂ ਨੂੰ ਕਾਫੀ ਦੋ ਹਜ਼ਾਰ ਸੋਲਾਂ ਦੇ ਲੱਗੇ ਹੋਏ ਨੇ ਜੀ, ਕਈ ਦੋ ਹਜ਼ਾਰ ਪੰਦਰਾਂ ਦੇ ਜੀ।
ਹਾਂਜੀ ਹਾਂਜੀ ਹਾਂਜੀ।
ਦਸ ਹਜ਼ਾਰ ਗੁਜ਼ਾਰਾ ਹੋ ਜਾਂਦਾ?
ਬਸ ਕਰਨਾ ਪੈਂਦਾ ਸਰ, ਦਸ ਹਜ਼ਾਰ ਤੋਂ ਕੋਈ ਵੱਧ ਨਹੀਂ ਆਈ। ਦਸ ਹਜ਼ਾਰ ਕਦੀ ਤਰਾਨਵੇਂ ਸੌ, ਕਦੀ ਦਸ ਹਜ਼ਾਰ ਹੀ ਜੀ।
ਸਰਬਜੀਤ ਕੌਰ।
ਹਾਂ, ਕਿੱਥੇ ਕੰਮ ਕਰ ਰਹੇ ਹੋ ਤੁਸੀਂ?
ਫਰਦ ਕੇਂਦਰ ਸਮਾਣਾ ਵਿਖੇ।
ਫਰਦ ਕੇਂਦਰ 'ਚ?
ਹਾਂਜੀ, ਅਸੀਂ ਪੰਦਰਾਂ ਤੋਂ ਅਠਾਰਾਂ ਸਾਲ ਤੋਂ ਕੰਮ ਕਰ ਰਹੇ ਹਾਂ ਫਰਦ ਕੇਂਦਰ 'ਚ ਅਤੇ ਸ ਅਸੀਂ ਇੱਕ ਕੰਪਨੀ ਦੇ ਅੰਦਰ ਕੰਮ ਕਰ ਰਹੇ ਸੀ, C M S computer limited. ਹੁਣ ਜਿਹੜੀ ਸਾਡੀ ਕੰਪਨੀ ਆ, ਉਸਨੂੰ ਕੰਟਰੈਕਟ ਸਰਕਾਰ ਵੱਲੋਂ ਅੱਗੇ ਨਹੀਂ ਰੀਨਿਊ ਨਹੀਂ ਕੀਤਾ ਜਾ ਰਿਹਾ ਹੈਗਾ ਅਤੇ ਸਾਨੂੰ ਦੋ ਮਹੀਨੇ ਤੋਂ ਸੈਲਰੀ ਵੀ ਨਹੀਂ ਦਿੱਤੀ ਅਤੇ ਹੁਣ ਸੁਣਨ 'ਚ ਇਹ ਆ ਰਿਹਾ ਵੀ ਸਾਡਾ ਜਿਹੜਾ ਕੰਮ ਹੈ ਖ ਇੱਕ ਹਿਸਾਬ ਨਾਲ ਖਤਮ ਹੋ ਰਿਹਾ। ਫਰਦ ਕੇਂਦਰਾਂ 'ਚ ਪੂਰੇ ਪੰਜਾਬ 'ਚ ਜੀ ਅਸੀਂ ਨੌ ਸੌ ਦੇ ਲਗਭਗ ਆਪਰੇਟਰ ਹਾਂ ਸਾਰੇ, ਜੋ ਕੰਮ ਕਰ ਰਹੇ ਹਾਂ ਡਾਟਾ ਐਂਟਰੀ ਦਾ।
ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ?
ਸਾਨੂੰ ਕੰਮ ਕਰਦਿਆਂ ਨੂੰ ਜੀ ਅਠਾਰਾਂ ਤੋਂ ਵੀਹ ਸਾਲ ਤਕਰੀਬਨ ਹੋ ਹੀ ਗਏ ਆ ਸਾਰਿਆਂ ਨੂੰ। ਦੋ ਹਜ਼ਾਰ ਨੌ ਤੋਂ ਕੋਈ ਦੋ ਹਜ਼ਾਰ ਅੱਠ ਤੋਂ ਐਵੇਂ ਕੰਮ ਕਰ ਰਿਹਾ। ਹਾਂਜੀ, ਸਾਡੇ ਰੁਜ਼ਗਾਰ 'ਤੇ ਖਤਰਾ ਹੈ ਜੀ, ਕਿਉਂਕਿ ਦੋ ਮਹੀਨੇ ਤੋਂ ਸਾਨੂੰ ਸੈਲਰੀ ਨਹੀਂ ਮਿਲੀ ਹੈਗੀ ਅਤੇ ਜਿਹੜੇ ਵੀ ਮਤਲਬ ਕੰਪਨੀ ਹੈ ਸਾਡੀ, ਉਹਨਾਂ ਨੇ ਤਾਂ ਹੱਥ ਖੜ੍ਹੇ ਕਰਤੇ ਆ ਵੀ ਅਸੀਂ ਤੁਹਾਡੀ ਸੈਲਰੀ ਦੇਣ ਦੇ ਸਮਰੱਥ 'ਚ ਨਹੀਂ ਹੈਗੇ, ਵੀ ਜਦੋਂ ਤੱਕ ਸਰਕਾਰ ਸਾਡਾ ਕੰਟਰੈਕਟ ਨਹੀਂ ਰੀਨਿਊ ਕਰਦੀ ਹੈਗੀ, ਅਤੇ ਸਾਡਾ ਜਿਹੜਾ ਭਵਿੱਖ ਹੈ ਵੀ ਖਤਰੇ ਦੇ ਵਿੱਚ ਹੈਗਾ।
ਠੀਕ।
ਪ੍ਰਿਆ।
ਹਾਂ, ਕਿੰਨੇ ਸਾਲ ਤੋਂ ਤੁਸੀਂ ਕੰਮ ਕਰ ਰਹੇ ਹੋ?
ਗਿਆਰਾਂ ਸਾਲ ਹੋ ਗਏ ਜੀ। ਸਾਨੂੰ ਸੁਣਨ ਚ ਆ ਰਿਹਾ ਕਿ ਸਾਡਾ ਜਿਹੜਾ ਫਰਦ ਕੇਂਦਰ ਦਾ ਕੰਮ ਹੈ, ਉਹ ਸੇਵਾ ਕੇਂਦਰ ਨੂੰ ਦਿੱਤਾ ਜਾ ਰਿਹਾ ਹੈ, ਕਿ ਨਾ ਹੀ ਸਾਡੀ ਦੋ ਮਹੀਨੇ ਤੋਂ ਸਾਡੀ ਸੈਲਰੀ ਆ ਰਹੀ ਹੈ, ਕਿ ਸਾਨੂੰ ਹੁਣ ਘਰ ਘਰ ਦੇਖੋ ਐਡਮਿਸ਼ਨਾਂ, ਆਪਣੇ ਅਪ੍ਰੈਲ 'ਚ ਐਡਮਿਸ਼ਨਾਂ ਆਉਂਦੀਆਂ ਬੱਚੇ ਦੀਆਂ, ਆਪਣਾ ਸਾਰਾ ਕੁਛ ਸਿਸਟਮ ਨਾਲ ਚੱਲਦਾ ਹੈ। ਹਾਂਜੀ, ਸੀ ਐਮ ਐਸ ਕੰਪਨੀ ਹੈ।
ਹੂੰ ਤਾਂ ਇਸ ਕਰੇ ਨਿਊ ਨਹੀਂ ਹੋਇਆ ਲਾਇਸੈਂਸ?
ਨਹੀਂ ਜੀ।
ਕਿੰਨੇ ਕੁ ਬੱਚੇ ਕੰਮ ਕਰ ਰਹੇ ਤੁਹਾਡੇ ਜੈਸੇ?
ਪੰਜਾ ਆਲ ਪੰਜਾਬ 'ਚ ਨੌ ਸੌ ਬੰਦਾ ਹੈਗਾ ਜੀ। ਸਾਨੂੰ ਤਾਂ ਜਵਾਬ ਦਾ ਹੀ ਲੱਗ ਰਿਹਾ।
ਨੀਰਜ ਮਿੱਤਲ ਜੀ। ਸਰਕਾਰ ਦੀ ਨੀਤੀ ਹੈ ਜੀ ਕਿ ਜਿਹੜਾ ਵੀ ਕੰਮ ਹੈ ਤਹਿਸੀਲ ਸੰਬੰਧੀ ਜੀ, ਸਾਰਾ ਪ- ਪਾਰਟੀ ਸੇਵਾ ਕੇਂਦਰ 'ਚ ਜਾਵੇ ਤੇ ਉੱਥੇ ਹੋਇਆ ਕਰੂਗਾ। ਸਾਨੂੰ ਕਹਿ ਰਹੇ ਨੇ ਕਿ ਤੁਸੀਂ ਫਰਦ ਕੇਂਦਰ ਵੀ ਇੱਕ ਤਰੀਕ ਤੋਂ ਬੰਦ ਨੇ ਜੀ। ਸਾਨੂੰ ਵੀ ਕਹਿੰਦੇ ਨੇ ਕਿ ਤੁਸੀਂ ਸਟਾਂਪ ਡਿਊਟੀ ਜਾਂ ਰਜਿਸਟਰੀਆਂ ਲਿਖਣ ਦਾ ਕੰਮ ਸ- ਸੇਵਾ ਕੇਂਦਰ 'ਚ ਹੋਇਆ ਕਰੂਗਾ। ਸੇਵਾ ਕੇਂਦਰ ਤਾਂ ਹਲਫੀਆ ਬਿਆਨ ਦੀ ਫੋਟੋ ਨਹੀਂ ਹੁੰਦੀ ਜਲਦੀ ਜਲਦੀ ਜੀ, ਤਾਂ ਰਜਿਸਟਰੀਆਂ ਦਾ ਕੰਮ ਤਾਂ ਬਹੁਤ ਔਖਾ। ਇੱਕ ਰਜਿਸਟਰੀ ਨਾਲ ਵੀਹ ਬੰਦੇ ਹੁੰਦੇ ਨੇ ਜੀ, ਹੈਗੇ ਪੰਜਾਹ ਬੰਦੇ ਤਕਰੀਬਨ ਜੀ। ਜਿਵੇਂ ਸਮਾਣਾ ਤਹਿਸੀਲ ਛੋਟੀ ਹੈ ਜੀ, ਪਟਿਆਲੇ ਵਰਗੇ ਸ਼ਹਿਰ 'ਚ ਚਾਰ ਚਾਰ ਸੌ ਪੰਜ ਪੰਜ ਸੌ ਬੰਦਾ ਜੀ, ਸਾਰਾ ਬੇਰੋਜ਼ਗਾਰ ਹੋ ਜਾਊਗਾ।
ਤੇ ਲੱਖਾਂ ਬੰਦਾ ਪੰਜਾਬ 'ਚ ਹੋਣਾ ਇਸ ਤਰ੍ਹਾਂ, ਤੇ ਸਭ ਦੇ ਕੰਮ ਬੰਦ।
ਹਾਂਜੀ ਹਾਂ, ਲੱਖਾਂ ਬੰਦਾ ਜੀ, ਸਭ ਦੇ ਕੰਮ ਬੰਦ ਹੋ ਜਾਣਗੇ। ਸਰਕਾਰ ਦਾ ਮੰਤਵ ਤਾਂ ਭ੍ਰਿਸ਼ਟਾਚਾਰ ਖਤਮ ਕਰਨਾ ਹੀ ਹੈ ਜੀ, ਕਿ ਸੇਵਾ ਕੇਂਦਰ ਭ੍ਰਿਸ਼ਟਾਚਾਰ ਨਹੀਂ ਹੁੰਦਾ ਤਾਂ ਬੇਰੋਜ਼ਗਾਰ ਹੋ ਜਾਣਗੇ ਜੀ।
ਹੂੰ ਸੋ ਦੇ ਕੰਮ ਜੇ ਤੁਸੀਂ ਬੇਰੁਜ਼ਗਾਰ ਹੋ ਗਏ ਫਿਰ ਤਾਂ ਤੁਹਾਡੇ ਕੰਮ ਤੇ ਪ੍ਰਭਾਵ ਤਾਂ ਹੈ
ਹਾਂਜੀ ਹਾਂਜੀ ਹਾਂ, ਕੰਮ ਤੇ ਪ੍ਰਭਾਵ ਹੈ ਜੀ, ਬਿਲਕੁਲ ਵਿਹਲੇ ਹੋ ਜਾਣਗੇ ਜੀ।
ਜੀ ਦਾ।
ਜਸਕਰਨ ਸਿੰਘ ਜੀ। ਅਸੀਂ ਰਜਿਸਟਰੀਆਂ typist ਹਾਂ, ਰਜਿਸਟਰੀਆਂ ਲਿਖਦੇ ਹਾਂ।
registry typing
ਜਦੋਂ ਉੱਧਰ ਬੰਦ ਹੋਣਗੇ, ਜਿਹੜਾ ਮੇਰੇ ਵਰਗੇ ਆਉਣਗੇ ਜੀ, ਉਹ ਤਾਂ ਰੋਟੀ ਨਾਲ ਹੀ ਲੈ ਕੇ ਆਉਣਗੇ ਜੀ, ਟਿਫਨ 'ਚ ਪਾ ਕੇ, ਤਾਂ ਹੀ ਇੱਥੇ ਸਾਰਾ ਦਿਨ ਇੱਥੇ ਹੀ ਫੁੱਟ ਜਾਣਾ।
ਮਾਈਕ ਦਿਖਾ ਦਿਓ। ਹਾਂ, ਹੂੰ
ਅਤੇ ਦੂਜੇ ਪਤਾ ਨਹੀਂ ਕਿੰਨੀ ਕੁ ਭੀੜ ਹੈਗੀ ਅੱਜ ਤਾਂ ਹੁਣ ਥੋੜ੍ਹੀ ਹੈ, ਕੋਈ ਇੰਨੀ ਨਹੀਂ ਹੈਗੀ। ਜਦੋਂ ਉੱਧਰ ਸੁਵਿਧਾ ਕੇਂਦਰ ਬੰਦ ਹੋਣਗੇ ਜੀ, ਉਹ ਤੋਂ ਬਾਅਦ ਤਾਂ ਬਹੁਤ ਹਾਂਜੀ
ਸੁਵਿਧਾ ਕੇਂਦਰ, ਫਰਦ ਕੇਂਦਰ, ਫਰਦ ਕੇਂਦਰ, ਫਰਦ ਕੇਂਦਰ ਬੰਦ ਹੋਣਾ ਹੈ।
ਅੱਛਾ ਬੰਦ ਹੋਣਗੇ, ਉਹ ਬਹੁਤ ਜ਼ਿਆਦਾ ਭੀੜ ਹੋ ਜਾਣੀ ਹੈ ਜੀ। ਇਹਦਾ ਮਤਲਬ ਵੀ ਜਿਹੜਾ ਮੇਰੇ ਵਰਗਾ ਆਮ ਬੰਦਾ, ਉਹ ਤਾਂ ਸਾਰਾ ਦਿਹਾੜੀ ਫੁੱਟੇਗੀ ਅਤੇ ਰੋਟੀ ਨਾਲ ਹੀ ਲੈ ਕੇ ਆਇਆ ਕਰੇ ਘਰੋਂ।
ਫੇਰ ਹੀ ਕੰਮ ਹੋਏਗਾ ਨਹੀਂ।
ਹਾਂ ਵੀਰ ਜੀ, ਹੋਰ ਬੈਠੇ ਆ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ?
ਸਾਨੂੰ ਨੌ ਵਜੇ ਤੋਂ ਲੈ ਕੇ ਹੁਣ ਗਿਆਰਾਂ ਵਜੇ ਵੱਜ ਸਾਢੇ ਗਿਆਰਾਂ ਹੋ ਗਏ ਜੀ।
ਸਾਢੇ ਗਿਆਰਾਂ ਹੋ ਗਏ। ਇੰਨਾ ਟਾਈਮ ਲੱਗ ਰਿਹਾ ਤੁਹਾਨੂੰ, ਮਤਲਬ ਦੋ ਘੰਟੇ ਲੱਗ ਗਏ।
ਬਹੁਤ ਟਾਈਮ ਲੱਗ ਗਿਆ ਜੀ।
ਹਾਂ, ਤੁਸੀਂ ਦੇਖ ਰਹੇ ਹੋ ਵੀ ਜਿਹੜੇ ਪਿੰਡਾਂ ਕੀ ਨਾ ਕਿਹੜੇ ਪਿੰਡ ਹੈ?
ਕੋਈ ਕੋਈ ਸੁਣਦਾ। ਪਿੰਡ ਮਰਦੜੀ, ਪਿੰਡ ਮਰਦੜੀ।
ਹੈਂ, ਮਰਦੇ ਮਰਦਹੜੀ ਪਿੰਡਾਂ ਤੇ ਜਿਹੜੇ ਲੋਕ ਆ ਰਹੇ ਹੈ ਸੁਵਿਧਾ ਕੇਂਦਰਾਂ 'ਚ, ਪਹਿਲਾਂ ਹੀ ਇੰਨਾ ਕੰਮ ਜ਼ਿਆਦਾ ਹੈ ਕਿ ਜਿਹੜੇ ਤਹਿਸੀਲ ਦਾ ਕੰਮ ਇੱਥੇ ਆ ਜਾਏਗਾ ਤਾਂ ਕਿੰਨੀ ਮੁਸ਼ਕਿਲ ਆਵੇਗੀ। ਸਿਕਿਉਰਿਟੀ ਗਾਰਡ ਹੈ ਇੱਥੇ। ਹਾਂਜੀ, ਕੀ ਨਾਮ ਤੁਹਾਡਾ?
ਹਰਦੀਪ ਸਿੰਘ ਹੈ ਜੀ।
ਹਾਂ, ਕਿਹੜੇ ਸੁਵਿਧਾ ਕੇਂਦਰ ਤੇ ਡਿਊਟੀ ਕਰ ਰਹੇ ਹੋ?
ਇਸ ਐਮ ਸੀ ਆਫਿਸ Samana ਜੀ।
ਗੋਗਾ ਮਾੜੀ ਵਾਲਾ ਦੇ।
ਹਾਂਜੀ ਹਾਂਜੀ।
ਤਨਖਾਹ ਮਿਲ ਗਈ?
ਤਨਖਾਹ ਤਿੰਨ ਮਹੀਨੇ ਹੋ ਗਏ ਮਿਲੀ ਨਹੀਂ ਜੀ।
ਕਿੰਨੇ ਮਿਲਦੀ ਹੈ ਤੁਹਾਨੂੰ?
ਅੱਠ ਹਜ਼ਾਰ ਮਿਲਦੀ ਹੈ ਜੀ। ਹਾਂਜੀ।
ਗੁਜ਼ਾਰਾ ਹੋ ਜਾਂਦਾ ਅੱਠ ਹਜ਼ਾਰ 'ਚ?
ਨਹੀਂ ਜੀ।
ਇਹ ਤੁਸੀਂ ਹਾਲਾਤ ਦੇਖ ਰਹੇ ਹੋ। ਮਾਤਾ, ਕਿੰਨੇ ਟਾਈਮ ਤੇ ਬੈਠੇ ਹੋ?
ਹੋ ਗਏ ਭਾਈ ਦੋ ਡੇਢ ਘੰਟਾ।
ਦੋ ਘੰਟੇ ਹੋ ਗਏ।
ਹਾਂ।
ਕਿਹੜੇ ਪਿੰਡ ਤੋਂ ਆਈ ਹੈ?
ਸਮਾਨਪੁਰ ਤੋਂ ਆਏ।
ਅਸਮਾਨਪੁਰ ਤੋਂ ਆਈ ਹੈ।
ਹਾਂ।
ਕੀ ਕੰਮ ਕਰਾਣਾ ਹੈ?
ਉਹ ਨਾ ਉਹ ਲੜਕੀ ਖੜੀ ਉਹ ਵਿਧਵਾ, ਬੱਚਿਆਂ ਦੇ ਉਹਦੀ ਪੈਨਸ਼ਨ ਲਵਾਉਣੀ ਆ।
ਅੱਛਾ ਅੱਛਾ, ਪੈਨਸ਼ਨ ਲਵਾਣੀ ਹੈ।
ਹਾਂ, ਮੇਰੀ ਨੂੰਹ ਆ।
ਨੂੰਹ ਹੈ ਤੇਰੀ।
ਨੂੰਹ ਆ।
ਇਹਦਾ ਬਹੁਤ ਜ਼ਿਆਦਾ ਪ੍ਰਭਾਵ ਹੈ ਜੀ। ਦੇਖੋ, ਅਸੀਂ ਹੁਣ ਅੱਠ ਨੌ ਸਾਲ ਤੋਂ ਇਹੀ ਕੰਮ ਕਰਦੇ ਆ ਰਹੇ ਹਾਂ, ਸਾਡਾ ਇਹਦੇ ਨਾਲ ਹੀ ਰੋਜੀ ਰੋਟੀ ਚੱਲਦਾ। ਪਹਿਲਾਂ ਵੀ ਬਹੁਤ ਸਾਰੇ ਕੰਮ ਸਨ ਜਿਹੜੇ ਅਸੀਂ ਆਪ ਹੱਥ ਨਾਲ ਫਾਰਮ ਵਗੈਰਾ ਭਰਦੇ ਸੀ, ਸਾਰੇ ਕੰਮ ਜਿਹੜੇ ਹੈਗੇ ਸੇਵਾ ਕੇਂਦਰ 'ਚ ਦੇ ਦਿੱਤੇ ਗਏ ਆ, ਜਿਹਦੇ ਕਰਕੇ ਬਹੁਤ ਸਾਰਾ ਨੁਕਸਾਨ ਹੋਇਆ ਆ। ਸਾਡਾ ਕੰਮ ਵੀ ਬਹੁਤ ਜ਼ਿਆਦਾ ਘੱਟ ਗਿਆ ਆ। ਇਸ ਤੋਂ ਇਲਾਵਾ ਸਾਡੇ ਕੋਲ ਕੰਮ ਵੀ ਹੋਰ ਕੋਈ ਨਹੀਂ ਹੈਗਾ। ਜੇ ਇਹ ਕੰਮ ਸੇਵਾ ਕੇਂਦਰ ਚਲਾ ਜਾਂਦਾ ਤਾਂ ਅਸੀਂ ਤਾਂ ਇੱਕ ਹਿਸਾਬ ਦੇ ਬਿਲਕੁਲ ਵਿਹਲੇ ਹੋ ਜਾਂਗੇ, ਅਸੀਂ ਰੋਟੀ ਤੋਂ ਵੀ ਲਾਚਾਰ ਹੋ ਜਾਂਗੇ। ਸਾਡੇ ਕੋਲ ਕੰਮ ਕਰਨ ਨੂੰ ਹੋਰ ਕੁਛ ਹੈ ਨਹੀਂ। ਇਸ ਕਰਕੇ ਸਾਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਏ।
ਜਿੰਨਾ ਕੰਮ ਤੁਸੀਂ ਤਾਂ ਇੰਨੇ ਬੰਦੇ ਬੈਠੇ ਹੋ, ਪੰਜਾਹ ਚਾਲੀ ਮੰਨ ਤਹਿਸੀਲਾਂ 'ਚ ਬੈਠੇ ਹੋ।
ਹਾਂ, ਅੱਛਾ ਹਾਂ, ਇਹ ਚੀਜ਼ ਵੀ ਬਹੁਤ ਵੱਡੀ ਦੇਖਣ ਵਾਲੀ ਹੈ। ਅਸੀਂ ਹੁਣ ਫਿਲਹਾਲ ਜਿਵੇਂ ਅਸੀਂ ਤਹਿਸੀਲ ਦੇ ਵਿੱਚ ਚੌਦਾਂ ਪੰਦਰਾਂ ਜਾਣੇ ਹੈਗੇ ਆ ਜਿਹੜਾ ਅਸੀਂ ਰਜਿਸਟਰੀਆਂ ਦਾ ਕੰਮ ਕਰ ਰਹੇ ਹਾਂ, ਔਰ ਸੇਵਾ ਕੇਂਦਰ 'ਚ ਜੇ ਦੇਖਿਆ ਜਾਵੇ ਤਾਂ ਪਹਿਲਾਂ ਹੀ ਇੱਕ ਤਾਂ ਜਗ੍ਹਾ ਹੈ ਨਹੀਂ, ਕਾਊਂਟਰ ਵੀ ਥੋੜ੍ਹੇ ਨੇ।
ਹੂੰ ਹੂੰ ਹੂੰ
ਜੇ ਉੱਥੇ ਉਹ ਤਿੰਨ ਚਾਰ ਕਾਊਂਟਰ ਲਗਾ ਵੀ ਦਿੰਦੇ ਨੇ ਐਕਸਟਰਾ, ਤਾਂ ਕੀ ਉਹ ਜਿਹੜੇ ਤੇਰ੍ਹਾਂ ਚੌਦਾਂ ਜਾਣੇ ਇੱਥੇ ਕੰਮ ਕਰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਉਹ ਲੈ ਸਕਣਗੇ? ਇਹ ਵੀ ਇੱਕ ਸਵਾਲ ਆ। ਫਿਰ ਕੰਮ ਬਿਲਕੁਲ ਨਹੀਂ।
ਉੱਥੇ ਉਨੀ ਸਪੀਡ ਤੇ ਕੰਮ ਹੋ ਜਾਊਗਾ?
ਆਪਾਂ ਅੱਜ ਵੀ ਦੇਖਦੇ ਹਾਂ ਲੋਕ ਸੇਵਾ ਕੇਂਦਰ 'ਚ ਕਿੰਨਾ ਹੀ ਹਰਾਸ ਹੁੰਦੇ ਨੇ, ਕਿੰਨੀ ਹਰਾਸਮੈਂਟ ਹੁੰਦੀ ਹੈ। ਜਦੋਂ ਰਜਿਸਟਰੀਆਂ ਦਾ ਕੰਮ ਉੱਥੇ ਚਲਾ ਗਿਆ ਤਾਂ ਫਿਰ ਲੋਕਾਂ ਨੂੰ ਕਿੰਨੇ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਜੀ।
ਠੀਕ, ਤਾਂ ਤੁਹਾਡਾ ਕੰਮ ਪ੍ਰਭਾਵਿਤ ਹੋਵੇਗਾ।
ਸਾਡਾ ਤਾਂ ਪੂਰਾ ਪ੍ਰਭਾਵਿਤ ਹੋਏਗਾ, ਸਾਡਾ ਤਾਂ ਕੰਮ ਹੀ ਇਹੀ ਹੈ, ਸਾਡੇ ਕੋਲ ਤਾਂ ਹੋਰ ਕੰਮ ਵੀ ਕੋਈ ਨਹੀਂ ਹੈਗਾ।
ਠੀਕ।
ਟਾਈਪਿਸਟ ਤਾਂ ਅੱਜ ਤੋਂ ਦਸ ਸਾਲ ਪਹਿਲਾਂ ਹੀ ਫੇਲ ਕਰਤੇ ਤੇ ਸਰਕਾਰ ਨੇ।
ਹੂੰ
ਜਿੰਨਾ ਵੀ ਕੰਮ ਟਾਈਪਿਸਟ ਕਰਦੇ ਸੀ, ਉਹ ਸਾਰਾ ਕੰਮ ਸੇਵਾ ਕੇਂਦਰ 'ਤੇ ਜਾ ਚੁੱਕਿਆ ਹੈ।
ਹੂੰ
ਟਾਈਪਿਸਟਾਂ ਕੋਲ ਕੋਈ ਕੰਮ ਨਹੀਂ ਹੈ ਅੰਦਰ ਦਾ।
ਹੂੰ
ਟਾਈਪਿਸਟਾਂ ਕੋਲ ਕੁਛ ਕੰਮ ਹੈ ਜਿਹੜਾ ਔਨਲਾਈਨ ਹੋ ਚੁੱਕਿਆ ਹੈ। ਔਨਲਾਈਨ ਦਾ ਪ੍ਰਭਾਵ ਵੀ ਟਾਈਪਿਸਟਾਂ 'ਤੇ ਪਿਆ।
ਹੂੰ
ਜਿਹੜੇ ਟਾਈਪਿਸਟ ਪਿਛਲੇ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਕੰਮ ਕਰ ਰਹੇ ਨੇ, ਔਨਲਾਈਨ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ, ਉਹ ਭੁੱਖੇ ਮਰ ਰਹੇ ਨੇ।
ਹੂੰ
ਸਰਕਾਰ ਇਸ ਬਾਰੇ ਕੋਈ ਸੋਚ ਨਹੀਂ ਰਹੀ ਵੀ ਇਹ ਬੇਰੁਜ਼ਗਾਰ ਦੇਣ ਦੀ ਬਜਾਏ ਇਹਨਾਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਆਹ ਜਿਹੜੇ ਟਾਈਪਿਸਟ ਨੇ, ਤਜਰਬੇਕਾਰ ਨੇ, ਪੜ੍ਹੇ ਲਿਖੇ ਨੇ, ਇਹਨਾਂ ਦੇ ਹਿੱਤ ਬਾਰੇ ਅੱਜ ਤੱਕ ਕਿਸੇ ਵੀ ਐਮ ਐਲ ਏ, ਮੰਤਰੀ ਨੇ ਆ ਕੇ ਕੋਈ ਵਿਚਾਰ ਨਹੀਂ ਸੁਣਿਆ, ਇੱਥੇ ਆ ਕੇ ਕੋਈ ਦੁੱਖ ਦਰਦ ਨਹੀਂ ਸੁਣਿਆ ਹੈਗਾ।
ਇੱਕ ਤਹਿਸੀਲ 'ਚ ਕਿੰਨੇ ਕੁ ਬੰਦੇ ਕੰਮ ਕਰਦੇ ਹੈ ਇਸ ਤਰ੍ਹਾਂ ਦੇ ਅੰਦਾਜ਼ਾ ਹੁੰਦੇ ਹੈ?
ਅੰਦਾਜ਼ਾ ਇੱਥੇ ਹੋਣੇ ਚਾਲੀ ਪੰਜਾਹ ਬੰਦੇ ਹੋਣੇ, ਹੂੰ ਬੜਾ ਹੀ ਜ਼ਿਆਦਾ ਹੋਣਗੇ।
ਬੰਦੇ ਬੜੇ ਸ਼ਹਿਰਾਂ 'ਚ ਜ਼ਿਆਦਾ ਹੁੰਦੇ ਹੋਣੇ। ਹੂੰ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.